ਹਾਂਜੀ ਵੀਰੋ ਭਰਾਵੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਅੱਜ ਮੈਂ ਤੁਹਾਨੂੰ ਮੇਰੇ ਪਿੰਡ ਦੇ ਨੌਜਵਾਨ ਵੀਰਾਂ ਦਾ ਕੀਤਾ ਹੋਇਆ ਸੋਹਣਾ ਕੰਮ ਦਿਖਾ ਰਿਹਾ। ਪਹਿਲਾਂ ਵੀ ਇੱਕ ਦਿਨ ਵੀਡੀਓ ਪਾਈ ਸੀ। ਸਾਰੇ ਪਿੰਡ ਵਿੱਚ ਸਾਡੇ ਨੌਜਵਾਨ ਵੀਰਾਂ ਨੇ ਇਕੱਤਰ ਹੋ ਕੇ ਪਹਿਲਾਂ ਬਹੁਤ ਸੋਹਣੇ ਫੁੱਲਦਾਰ ਫਲਦਾਰ ਬੂਟੇ ਲਾਏ ਆ, ਹੁਣ ਅੱਜ ਲਾਈਟਾਂ ਲਗਾ ਰਹੇ ਨੇ ਤੇ ਬਹੁਤ ਵਧੀਆ ਤੇ ਸੋਹਣਾ ਉਪਰਾਲਾ ਕੀਤਾ ਸਾਡੇ ਵੀਰਾਂ ਨੇ। ਆ ਵੇਖੋ, ਆਪਣੇ ਵੱਲੋਂ ਸਾਰਿਆਂ ਨੇ ਰਲ ਮਿਲ ਕੇ ਨੌਜਵਾਨ ਵੀਰਾਂ ਨੇ ਇਹ ਯਤਨ ਕੀਤਾ। ਜਿੰਨੀ ਵੀ ਕੋਈ ਮਾਇਆ ਦਾ ਕੋਈ ਖਰਚ ਹੋਇਆ, ਇਹ ਵੀ ਸਾਰੇ ਵੀਰਾਂ ਭਰਾਵਾਂ ਨੇ ਆਪਣੇ ਵੱਲੋਂ ਕੀਤਾ ਰਲ ਮਿਲ ਕੇ। ਧੰਨਵਾਦੀ ਵੀ ਆ ਇਸ ਨਗਰ ਦੇ ਸਮੁੱਚੇ ਨੌਜਵਾਨਾਂ ਦੇ, ਜਿਨ੍ਹਾਂ ਨੇ ਬਹੁਤ ਵਧੀਆ ਉੱਦਮ ਉਪਰਾਲਾ ਕੀਤਾ। ਸਾਰੇ ਪਿੰਡ ਦੇ ਵਿੱਚ ਜਿੱਥੇ ਫੁੱਲ ਬੂਟੇ ਲਾਏ ਆ, ਉੱਥੇ ਇਹਨਾਂ ਫੁੱਲ ਬੂਟਿਆਂ ਦੀ ਸੰਭਾਲ ਵਾਸਤੇ ਆਹ ਨਾਲ ਹੀ ਵੇਖੋ ਉਹਨਾਂ ਨੇ ਸਪੋਰਟਾਂ ਵੀ ਲਾਈਆਂ ਨੇ, ਸਾਰਾ ਦਰਖਤ ਨੂੰ ਕਵਰ ਕੀਤਾ ਤਾਂ ਕਿ ਇਸ ਚੰਗੀ ਤਰ੍ਹਾਂ ਦਰਖਤ ਫੈਲ ਵੀ ਜਾਣ, ਚੱਲ ਵੀ ਪੈਣ, ਕਿਉਂਕਿ ਕਿਸੇ ਤਰ੍ਹਾਂ ਦੀ ਕੋਈ ਡੰਗਰ ਪਸ਼ੂ ਵੱਲੋਂ ਵੀ ਇਹਨਾਂ ਦਾ ਬਚਾਅ ਰਹੇ। ਆਲੇ ਦੁਆਲੇ ਸਾਰੇ ਸਕੂਲ ਦੇ ਇਹਨਾਂ ਨੇ ਬੂਟੇ ਲਗਾਏ ਹੈ ਅਤੇ ਸਾਰੇ ਨਗਰ ਦੀ ਫਿਰਨੀ ਦੇ ਉੱਤੇ ਬਹੁਤ ਸੋਹਣਾ ਪਿੰਡ ਨੂੰ ਬਣਾ ਦਿੱਤਾ। ਸਲੂਟ ਹੈ ਇਹਨਾਂ ਵੀਰਾਂ ਨੂੰ। ਮਹਾਰਾਜ ਤੰਦਰੁਸਤੀਆਂ ਬਖਸ਼ਣ, ਸਾਰਿਆਂ ਵਿੱਚ ਪ੍ਰੇਮ ਪਿਆਰ ਅਤੇ ਏਕਾ ਇਤਫਾਕ ਬਖਸ਼ਣ। ਸੋ ਇਹਨਾਂ ਵੀਰਾਂ ਦਾ ਹੌਸਲਾ ਵਧਾਉਣ ਵਾਸਤੇ ਤੁਸੀਂ ਵੀਡੀਓ ਜ਼ਰੂਰ ਸ਼ੇਅਰ ਕਰੋ, ਹੋਰ ਪਿੰਡਾਂ ਤੱਕ ਵੀ ਪਹੁੰਚੇ ਵੀਡੀਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਪਿੰਡਾਂ ਦੇ ਸਾਡੇ ਨੌਜਵਾਨ ਵੀਰ ਇਕੱਤਰ ਹੋ ਕੇ ਆਪਣੇ ਪਿੰਡ ਨੂੰ ਸੋਹਣਾ ਬਣਾਉਣ। ਮੇਰਾ ਪਿੰਡ ਸੋਹਣਾ ਪਿੰਡ। ਧੰਨਵਾਦ ਵੀਰੋ।